ਹਾਂਜੀ, ਬੋਲੋ।
ਇੱਕ ਸੌ ਤੇਰਾਂ ਇੰਜੀਨੀਅਰ ਦਾ ਮੈਂ ਬਲੌਰ ਸਿੰਘ ਬੋਲ ਰਿਹਾ। ਜਦ ਤੇ ਯੂਨਿਟ ਖੜ੍ਹੀ ਹੋਈ ਹੈਗੀ, ਉਦੋਂ ਤੋਂ ਹੀ ਸਾਡਾ ਇਹਦੇ ਨਾਲ ਬਾਹਲਾ ਪਿਆਰ ਸੀਗਾ ਸਾਨੂੰ ਵੀ। ਇਹਨੇ ਹੁਣ ਤੱਕ ਇਹਦੀ ਗੋਦ 'ਚ ਹੀ ਨੱਚਦੇ ਰਹੇ ਹਾਂ, ਕੁੱਦਦੇ ਰਹੇ ਹਾਂ, ਹੁਣ ਤੱਕ ਆਏ ਹਾਂ ਅਸੀਂ ਇੱਥੋਂ ਪੈਨਸ਼ਨ ਹੋ ਕੇ। ਹੁਣ ਅਸੀਂ ਇਹਦਾ ਦਿਨ ਮਨਾਉਣ ਲੱਗੇ ਹਾਂ ਅਤੇ ਮੈਂ ਤਾਂ ਭੁੱਲ ਗਿਆ ਯਾਰ ਫਿਰ। ਸਤਵੰਜਵਾਂ ਦਿਨ ਮਨਾ ਰਹੇ ਹਾਂ ਜੀ ਅੱਜ ਤੋਂ।
ਕਿਸ ਕਿਸ ਜਗ੍ਹਾ ਤੋਂ ਫੌਜੀ ਸਾਹਿਬਾਨ ਜੋ ਤੁਹਾਡੀ ਯੂਨਿਟ ਤੇ ਆਏ ਹਨ ਜੀ?
ਇਹਦੇ ਸਾਰੇ ਜਿੰਨੇ ਲਵੇ ਲਾਉਣੇ ਦੇ ਪਿੰਡ ਆ ਸੰਗਰੂਰ ਜ਼ਿਲ੍ਹੇ ਦੇ, ਪਟਿਆਲਾ, ਸੰਗਰੂਰ ਜ਼ਿਲ੍ਹਾ, ਬਠਿੰਡਾ, ਸਾਰੇ ਆਏ ਆ ਜੀ। ਅਸੀਂ ਇਹਦਾ ਦਿਨ ਮਨਾ ਰਹੇ ਹਾਂ ਅਤੇ ਇਹਨਾਂ ਨੂੰ ਬਹੁਤ ਵਧੀਆ ਮੁਬਾਰਕਾਂ ਵੀ ਮੈਂ ਦੇ ਰਿਹਾ ਹੈਗਾ। ਮੈਨੂੰ ਮੈਂ ਪੰਜਾਹ ਸਾਲ ਬਾਅਦ ਇਹਨਾਂ ਨੂੰ ਮਿਲਿਆ ਗਾ। ਪੰਜਾਹ ਸਾਲ ਹੋ ਗਏ ਜੀ ਮੈਨੂੰ ਪੈਨਸ਼ਨ ਆਏ ਨੂੰ, ਅਤੇ ਉਦੋਂ ਬਾਅਦ ਦਾ ਮੈਨੂੰ ਮੈਂ ਰੈਜੀਮੈਂਟ ਦਾ ਨਾਂ ਹੀ ਨਹੀਂ ਸੀ ਪਤਾ ਲੱਗਦਾ।
ਉੱਨੀ ਸੌ ਛਿਆਹਠ ਦੱਸੋ ਮੈਂ।
ਅਸੀਂ ਮ- ਮਿੰਜੋ ਹਿੱਲ 'ਚ, ਮਿੰਜੋ ਹਿੱਲ ਤੋਂ ਬਾਅਦ ਉੱਥੇ ਸਾਡੀ ਸਤਵੰਜਾ ਦੇ ਵਿੱਚ ਇਹ ਰੈਜੀਮੈਂਟ ਖੜ੍ਹੀ ਹੋਈ ਆ। ਸਤਾਹਠ ਦੇ ਵਿੱਚ, ਸਤਾਹਠ 'ਚ ਖੜ੍ਹੀ ਹੋਈ ਹੈਗੀ ਅਸੀਂ ਨਾਗਾਲੈਂਡ ਦੇ ਵਿੱਚ ਦੀਮਾਪੁਰ।
ਪਹਿਲਾਂ ਕਿਹੜੀ ਕੰਪਨੀ ਖੜੀ ਹੋਈ ਹੈ?
ਪਹਿਲਾਂ ਤਿੰਨ ਸੌ ਅਠਵੰਜਾ ਕੰਪਨੀ ਖੜ੍ਹੀ ਹੋਈ ਆ ਜੀ।
ਉਹ ਕਿੰਨੇ ਚ ਖੜੀ ਹੋਈ ਸੀ?
ਤੁਸੀਂ ਬੋਲ ਦਿਓ।
ਅੱਜ ਅਸੀਂ ਸਾਡੀ ਇੰਜੀਨੀਅਰ ਰੈਜੀਮੈਂਟ ਇੱਕ ਸੌ ਤੇਰਾਂ ਇੰਜੀਨੀਅਰ ਰੈਜੀਮੈਂਟ, ਮੈਂ ਜਗਦੀਸ਼ ਸਿੰਘ, ਇੱਕ ਸੌ ਤੇਰਾਂ ਇੰਜੀਨੀਅਰ ਰੈਜੀਮੈਂਟ ਦਾ ਸਿਪਾਹੀ। ਅਸੀਂ ਅੱਜ ਇਕੱਠੇ ਹੋ ਕੇ ਸੰਗਰੂਰ, ਪਟਿਆਲਾ, ਬਠਿੰਡਾ, ਰਾਜਪੁਰਾ, ਲੁਧਿਆਣਾ, ਇਹ ਸਾਰੇ ਏਰੀਆ 'ਚੋਂ ਅਸੀਂ ਇੱਥੇ ਆ ਕੇ ਅੱਜ ਸਾਡੀ ਇੱਕ ਸੌ ਤੇਰਾਂ ਇੰਜੀਨੀਅਰ ਰੈਜੀਮੈਂਟ ਦਾ ਅਸੀਂ ਰਾਈਜ਼ਿੰਗ ਡੇ ਮਨਾ ਰਹੇ ਹਾਂਗੇ। ਰਾਈਜ਼ਿੰਗ ਡੇ ਮੀਨਸ ਜਿਵੇਂ ਜਨਮ ਦਿਨ ਹੁੰਦਾ ਕਿਸੇ ਦਾ ਨਾ, ਇਹ ਸਾਡੀ ਯੂਨਿਟ ਦਾ ਰਾਈਜ਼ਿੰਗ ਡੇ ਅੱਜ ਅੱਜ ਉਹਦਾ ਜਨਮ ਦਿਨ ਆ ਸਾਡੀ ਯੂਨਿਟ ਦਾ।
ਅੱਜ ਦੇ
ਅੱਜ ਦੇ ਦਿਨ ਸਾਡੀ ਯੂਨਿਟ ਖੜ੍ਹੀ ਹੋਈ ਸੀ।
ਇੱਕ ਅਪ੍ਰੈਲ ਨੂੰ ਜੀ।
ਇੱਕ ਅਪ੍ਰੈਲ ਨੂੰ, ਇੱਕ ਅਪ੍ਰੈਲ ਨੂੰ ਖੜ੍ਹੀ ਸੀ।
ਇੱਕ ਅਪ੍ਰੈਲ, ਇੱਕ ਅਪ੍ਰੈਲ ਨੂੰ ਖੜ੍ਹੀ ਹੋਈ।
ਉਹਦਾ ਰਾਈਜ਼ਿੰਗ ਡੇ ਸਾਨੂੰ ਮਨਾਉਣ ਥੋੜ੍ਹਾ ਲੇਟ ਹੋ ਗਿਆ ਸੀ। ਚਲੋ ਕੋਈ ਗੱਲ ਨਹੀਂ, ਅਗਲੇ ਸਾਲ ਤੋਂ ਅਸੀਂ ਇੱਕ ਅਪ੍ਰੈਲ ਦੇ ਆਸ-ਪਾਸ ਹੀ ਮਨਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਅਤੇ ਸਾਡਾ ਹੀ ਉਪਰਾਲਾ ਐਤਕੀ ਹੈਗਾ ਸੀ ਕਿ ਅਸੀਂ ਐਤਕੀ ਰਾਈਜ਼ਿੰਗ ਡੇ ਮਤਲਬ ਮਨਾਈਏ ਸੰਗਰੂਰ ਦੇ ਏਰੀਏ ਦੇ ਵਿੱਚ, ਕਿਉਂਕਿ ਸਾਡੇ ਜਿਹੜੇ ਬਾਕੀ ਸਾਥੀ ਨੇ ਉਹ ਸਾਰੇ ਪੰਜਾਬ 'ਚੋਂ ਨੇਗੇ ਅਤੇ ਸਾਨੂੰ ਅੰਮ੍ਰਿਤਸਰ ਵਗੈਰਾ ਸਾਈਡ 'ਤੇ ਜਾਣਾ ਥੋੜ੍ਹਾ ਜਿਹਾ ਔਖਾ ਲੱਗਦਾ ਸੀਗਾ। ਇਸ ਲਈ ਅਸੀਂ ਇਸ ਇਸ ਵਾਰ ਅਸੀਂ ਸੰਗਰੂਰ ਤੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਰਾਈਜ਼ਿੰਗ ਡੇ ਮਨਾਈਏ ਅਤੇ ਸਾਡੇ ਸਾਰੇ ਸਾਥੀਆਂ ਨੂੰ ਮਿਲੀਏ। ਹੁਣ ਕਈ ਤਾਂ ਸਾਥੀ ਸਾਨੂੰ ਪੰਦਰਾਂ ਪੰਦਰਾਂ ਸਾਲ ਬਾਅਦ ਮਿਲ ਰਹੇ ਨੇ। ਬਾਈ ਰਾਮ ਜੀ ਦਾਸ ਖੜ੍ਹੇ ਨੇ, ਬਾਈ ਨਰਾਤਾ ਹੈਗਾ ਅਤੇ ਬਾਈ ਗੁਰਮੇਲ ਹੈਗਾ ਅਤੇ ਬਾਈ ਬਹਾਦਰ ਤਾਂ ਚਲੋ ਇੱਥੇ ਸੰਗਰੂਰ ਦੇ ਨੇ, ਤਾਂ ਪਰਮਜੀਤ ਹੈਗਾ, ਇਹ ਬਾਈ ਬਾਈ ਤਰਸੇਮ ਹੈਗਾ ਗਾ, ਇਹ ਤਾਂ ਸੰਗਰੂਰ ਦੇ ਨੇੜੇ ਨੇੜੇ ਦੇ ਆ। ਬਾਕੀ ਜਿਹੜੇ ਦੂਰੋਂ ਆਏ ਨੇ, ਸਾਨੂੰ ਬਹੁਤ ਖੁਸ਼ੀ ਹੋ ਰਹੀ ਅੱਜ ਵੀ ਅਸੀਂ ਆਪਣੀ ਰਾਈਜ਼ਿੰਗ ਡੇ ਮਨਾਇਆ ਯੂਨਿਟ ਦਾ, ਅਤੇ ਹਰ ਸਾਲ ਅਸੀਂ ਇਸ ਤਰ੍ਹਾਂ ਇਹਨੂੰ
ਇਹ ਹਰ ਸਾਲ ਸੰਗਰੂਰ ਹੀ ਮਨਾਈ ਜਾਇਆ ਕਰੇਗੀ ਜਾਂ ਅਲੱਗ ਅਲੱਗ ਸ਼ਹਿਰਾਂ, ਅਲੱਗ ਅਲੱਗ ਜ਼ਿਲ੍ਹਿਆਂ 'ਚ ਮਨਾਈ ਮਨਾਈ ਜਾਵੇਗੀ?
ਸਾਡੀ ਕੋਸ਼ਿਸ਼ ਇਹ ਰਹੂ ਕਿ ਅਸੀਂ ਮਾਲਵਾ ਏਰੀਏ ਦੇ ਵਿੱਚ ਹੈ ਨਾ, ਤਕਰੀਬਨ ਅਸੀਂ ਕਿਸੇ ਵੀ ਵਧੀਆ ਡੈਸਟੀਨੇਸ਼ਨ 'ਤੇ ਮਨਾਇਆ ਕਰੀਏ ਜਿੱਥੇ ਸਾਰਿਆਂ ਨੂੰ ਸੁਵਿਧਾ ਹੋਵੇ, ਵੀ ਕਿਸੇ ਨੂੰ ਕੋਈ ਦੂਰ ਨਾ ਪਵੇ ਅਤੇ ਸੁਵਿਧਾ ਆਉਣ ਜਾਣ ਦੀ ਸਾਰਿਆਂ ਕੋਲ ਹੋਵੇ। ਉੱਥੇ
ਫੌਜੀ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਜਦੋਂ ਫੌਜੀ ਰਿਟਾਇਰ ਹੋ ਕੇ ਆ ਜਾਂਦਾ ਜਾਂ ਕੋਈ ਵੀ ਮੁਲਾਜ਼ਮ ਆ, ਉਹਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ ਪੈਨਸ਼ਨ ਨੂੰ ਲੈ ਕੇ ਜਾਂ ਹੋਰ। ਉਹਦੇ ਵਾਸਤੇ ਜਿਹੜੀ ਤੁਹਾਡੀ ਯੂਨੀਅਨ ਬਣੀ ਆ, ਉਹ ਕੀ ਮਦਦ ਕਰੂ?
ਅਸੀਂ ਰਾਈਜ਼ਿੰਗ ਡੇ ਮਨਾਉਣ ਦਾ ਸਾਡਾ ਦਿਨ ਮਨਾਉਣ ਦਾ ਇਹ ਸਾਡਾ ਮਕਸਦ ਇਕੱਲਾ ਐ ਨਹੀਂ ਹੈਗਾ ਵੀ ਕਿ ਅਸੀਂ ਮਤਲਬ ਇੱਕ ਇਕੱਲਾ ਰਾਈਜ਼ਿੰਗ ਡੇ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਇੱਕ ਸੌ ਤੇਰਾਂ ਇੰਜੀਨੀਅਰਿੰਗ ਰੈਜੀਮੈਂਟ ਦੇ ਜਿੰਨੇ ਵੀ ਸਿਪਾਹੀ ਹੈਗੇ, ਅਸੀਂ ਅਸੀਂ ਮੇਰੇ ਖਿਆਲ 'ਚ ਮਾਲਵਾ ਏਰੀਆ ਦੇ ਬੈਲਟ ਦੇ ਵਿੱਚ ਅਸੀਂ ਇੱਕ ਹਜ਼ਾਰ ਦੇ ਆਸ-ਪਾਸ ਸਿਪਾਹੀ ਹੈਗੇ ਹਾਂ ਐਕਸ ਸਰਵਿਸਮੈਨ, ਜਿਹੜੇ ਮਨਾਉਣ ਦੀ ਕੋਸ਼ਿਸ਼ ਕਰਾਂਗੇ ਅਗਲੇ ਸਾਲਾਂ 'ਚ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸਾਲਾਂ ਤੋਂ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਆਇਆ ਕਰਨ। ਸਾਡਾ ਮਕਸਦ ਇਹੀ ਹੈ, ਕਿਸੇ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਕੋਈ ਪੈਨਸ਼ਨ ਲੈਣ 'ਚ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਕੋਈ ਬੱਚਿਆਂ ਦਾ ਕੋਈ ਦਿੱਕਤ ਆ ਰਹੀ, ਜਿਵੇਂ ਅੱਜ ਕੱਲ੍ਹ ਮੈਕਸੀਮਮ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਰਿਪੋਰਟਰ ਹੋ, ਤੁਹਾਨੂੰ ਪਤਾ ਹੈ ਕਿ ਜਿਹੜੇ ਫੌਜੀ ਨੇ ਇਹਨਾਂ ਦੀ ਪੋਲੀਟੀਕਲ ਲੋਕਾਂ ਨਾਲ ਥੋੜ੍ਹੀ ਘੱਟ ਬਣਦੀ ਹੁੰਦੀ ਹੈਗੀ, ਖਾਸ ਕਰ ਪਿੰਡ ਦੇ ਸਰਪੰਚਾਂ ਨਾਲ। ਪਿੰਡਾਂ ਦੇ ਅਸੀਂ ਜ਼ਿਆਦਾਤਰ ਬੰਦੇ ਅਸੀਂ ਪਿੰਡਾਂ ਦੇ ਹਾਂ, ਸਾਡੇ ਪਿੰਡਾਂ ਦੇ ਸਰਪੰਚਾਂ ਥੋੜ੍ਹੀ ਘੱਟ ਹੀ ਬਣਦੀ ਹੁੰਦੀ ਹੈ ਫੌਜੀ ਬੰਦੇ, ਕਿਉਂਕਿ ਅਸੀਂ ਡਿਸਪਲਿਨ ਪਸੰਦ ਲੋਕ ਹੁੰਦੇ ਹੈਗੇ।
ਫੌਜੀਆਂ ਨਾਲ ਬਣਦੀ ਨਹੀਂ ਥੋੜ੍ਹੀ ਘੱਟ ਹੀ ਬਣਦੀ ਆ।
ਸਾਨੂੰ ਇਹਨਾਂ ਨਾਲ ਥੋੜ੍ਹਾ ਜਿਹਾ ਮਤਲਬ ਡਿਸਪਿਊਟ ਹੀ ਰਿਹਾ ਹਮੇਸ਼ਾ ਤੋਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਸਾਡੇ ਵੀਰ ਨੇ ਇੱਕ ਸੌ ਤੇਰਾਂ ਇੰਜੀਨੀਅਰਿੰਗ ਰੈਜੀਮੈਂਟ ਦੇ ਸਿਪਾਹੀ ਨੇ, ਉਹਨਾਂ ਦੇ ਕਿਸੇ ਫੈਮਿਲੀ ਪ੍ਰੋਬਲਮ ਆ, ਕੋਈ ਪੈਨਸ਼ਨ ਦੇ ਲੈਣ ਦੇ ਵਿੱਚ ਪ੍ਰੋਬਲਮ, ਕੋਈ ਬੱਚਿਆਂ ਦੇ ਸੀ ਏ ਲੈਣ 'ਚ ਪ੍ਰੋਬਲਮ ਆ, ਜਾਂ ਹੋਰ ਵੀ ਕੋਈ ਸੌ ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਆ, ਅਸੀਂ ਉਹਨੂੰ ਮਿਲ ਕੇ ਇਕੱਠੇ ਹੋ ਕੇ ਅਸੀਂ ਉਹਨੂੰ ਉਹਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਅੱਗੇ ਤੋਂ। ਸਾਡੀ ਇਹ ਅੱਜ ਪਹਿਲੀ ਕੋਸ਼ਿਸ਼ ਹੈਗੀ ਅਤੇ ਅੱਜ ਅਸੀਂ ਜਿੰਨੇ ਕੁ ਵੀ ਵੀਰ ਤੁਹਾਡੇ ਸਾਹਮਣੇ ਆ ਵੀ ਅੱਜ ਇਕੱਠੇ ਹੋਏ ਹਾਂ। ਅਗਲੇ ਸਾਲ ਤੋਂ ਸਾਡੀ ਕੋਸ਼ਿਸ਼ ਹੋਊਗੀ ਵੱਧ ਤੋਂ ਵੱਧ ਵੀਰਾਂ ਨੂੰ ਬੁਲਾਈਏ ਅਤੇ ਵੱਧ ਤੋਂ ਵੱਧ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਇੱਕ ਸੌ ਤੇਰਾਂ ਇੰਜੀਨੀਅਰਿੰਗ ਰੈਜੀਮੈਂਟ ਦਾ ਜਨਮ ਦਿਨ ਮਨਾਇਆ ਕਰੀਏ ਅਤੇ ਸਾਰੇ ਵੀਰਾਂ ਦਾ ਸਾਥ ਰਹੂਗਾ ਤਾਂ ਬਹੁਤ ਵਧੀਆ ਨਾਲ ਤਰੀਕੇ ਨਾਲ ਅਸੀਂ ਅਗਲੇ ਸਾਲ ਤੋਂ ਮਨਾਇਆ ਕਰਾਂਗੇ।